ਕਾਨੂੰਨ ਵਿਵਸਥਾ ਤੇ ਖੜੇ ਹੋ ਰਹੇ ਨੇ। ਦੱਸ ਦਈਏ ਕਿ ਰੋਹਤਕ ਵਿੱਚ, ਹਰਿਆਣਾ ਦੇ ਰੋਹਤਕ ਵਿੱਚ ਬੱਸ ਸਟੈਂਡ ਦੇ ਨੇੜੇ ਇੱਕ ਲੜਕੀ ਦੀ ਜਿਹੜੀ ਆ ਸੂਟਕੇਸ ਵਿੱਚੋਂ ਲਾਸ਼ ਮਿਲੀ ਹੈ ਤੇ ਲੜਕੀ ਦੀ ਪਹਿਚਾਣ ਹੋਈ ਹੈ ਕਿ ਕਾਂਗਰਸ ਪਾਰਟੀ ਦੀ ਯੂਥ ਮਹਿਲਾ ਆਗੂ ਹੈ ਹਿਮਾਨੀ ਨਰਵਾਲ। ਤਾਂ ਇਸ ਕਤਲ ਨੇ ਜਿੱਥੇ ਸਿਆਸੀ ਗਲਿਆਰਿਆਂ 'ਚ ਬੜੀ ਹਲਚਲ ਮਚਾ ਕੇ ਰੱਖ ਦਿੱਤੀ ਹੈ, ਤਾਂ ਉੱਥੇ ਹੀ ਇਲਾਕੇ ਵਿੱਚ ਸਨਸਨੀ ਵੀ ਫੈਲਾ ਕੇ ਰੱਖ ਦਿੱਤੀ ਹੈ। ਤੇ ਉਕਤ ਮਹਿਲਾ ਆਗੂ ਹੈ ਜੋ ਉਹ ਰਾਹੁਲ ਗਾਂਧੀ ਦੇ ਬਹੁਤ ਨਜ਼ਦੀਕ ਮੰਨੀ ਜਾਂਦੀ ਹੈ ਅਤੇ ਅਕਸਰ ਰਾਹੁਲ ਗਾਂਧੀ ਦੇ ਰੈਲੀਆਂ ਵਿੱਚ ਰੈਲੀਆਂ ਵਿੱਚ ਜਾਂ ਕਿਸੇ ਵੀ ਪ੍ਰੋਗਰਾਮ ਵਿੱਚ ਨਜ਼ਰ ਆਉਂਦੀ ਸੀ ਹਿਮਾਨੀ ਨਰਵਾਲ। ਤਾਂ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ 'ਚ ਵੀ ਤਸਵੀਰਾਂ ਸਾਹਮਣੇ ਆਈਆਂ ਸੀ ਹਿਮਾਨੀ ਨਰਵਾਲ ਦੀਆਂ। ਤਾਂ ਇਸ ਕਤਲ ਨੂੰ ਲੈ ਕੇ ਜਿੱਥੇ ਵੱਡੇ ਪੱਧਰ ਤੇ ਸਿਆਸਤ ਗਰਮਾਈ ਹੋਈ ਹੈ, ਤਾਂ ਉਧਰ ਪਰਿਵਾਰ ਨੇ ਵੀ ਪੋਸਟਮਾਰਟਮ ਤੋਂ ਕੋਰੀ ਨਾ ਕਰ ਦਿੱਤੀ ਹੈ। ਸੂਟਕੇਸ ਵਿੱਚੋਂ ਲਾਸ਼ ਮਿਲਣ ਦੇ ਕਾਰਨ ਹਰ ਪਾਸੇ ਸਨਸਨੀ ਫੈਲੀ ਹੋਈ ਹੈ ਤੇ ਇਸ ਕਾਰਨ ਵੱਡੇ ਸਵਾਲ ਹੈ ਜਿਹੜੇ ਕਾਨੂੰਨ ਵਿਵਸਥਾ ਤੇ ਖੜੇ ਹੋ ਰਹੇ ਨੇ। ਦੱਸ ਦਈਏ ਕਿ ਰੋਹਤਕ ਵਿੱਚ, ਹਰਿਆਣਾ ਦੇ ਰੋਹਤਕ ਵਿੱਚ ਬੱਸ ਸਟੈਂਡ ਦੇ ਨੇੜੇ ਇੱਕ ਲੜਕੀ ਦੀ ਜਿਹੜੀ ਆ ਸੂਟਕੇਸ ਵਿੱਚੋਂ ਲਾਸ਼ ਮਿਲੀ ਹੈ ਤੇ ਲੜਕੀ ਦੀ ਪਹਿਚਾਣ ਹੋਈ ਹੈ ਕਿ ਕਾਂਗਰਸ ਪਾਰਟੀ ਦੀ ਯੂਥ ਮਹਿਲਾ ਆਗੂ ਹੈ ਹਿਮਾਨੀ ਨਰਵਾਲ। ਤਾਂ ਇਸ ਕਤਲ ਨੇ ਜਿੱਥੇ ਸਿਆਸੀ ਗਲਿਆਰਿਆਂ 'ਚ ਬੜੀ ਹਲਚਲ ਮਚਾ ਕੇ ਰੱਖ ਦਿੱਤੀ ਹੈ, ਤਾਂ ਉੱਥੇ ਹੀ ਇਲਾਕੇ ਵਿੱਚ ਸਨਸਨੀ ਵੀ ਫੈਲਾ ਕੇ ਰੱਖ ਦਿੱਤੀ ਹੈ। ਤੇ ਉਕਤ ਮਹਿਲਾ ਆਗੂ ਹੈ ਜੋ ਉਹ ਰਾਹੁਲ ਗਾਂਧੀ ਦੇ ਬਹੁਤ ਨਜ਼ਦੀਕ ਮੰਨੀ ਜਾਂਦੀ ਹੈ ਅਤੇ ਅਕਸਰ ਰਾਹੁਲ ਗਾਂਧੀ ਦੇ ਰੈਲੀਆਂ ਵਿੱਚ ਰੈਲੀਆਂ ਵਿੱਚ ਜਾਂ ਕਿਸੇ ਵੀ ਪ੍ਰੋਗਰਾਮ ਵਿੱਚ ਨਜ਼ਰ ਆਉਂਦੀ ਸੀ ਹਿਮਾਨੀ ਨਰਵਾਲ। ਤਾਂ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ 'ਚ ਵੀ ਤਸਵੀਰਾਂ ਸਾਹਮਣੇ ਆਈਆਂ ਸੀ ਹਿਮਾਨੀ ਨਰਵਾਲ ਦੀਆਂ। ਤਾਂ ਇਸ ਕਤਲ ਨੂੰ ਲੈ ਕੇ ਜਿੱਥੇ ਵੱਡੇ ਪੱਧਰ ਤੇ ਸਿਆਸਤ ਗਰਮਾਈ ਹੋਈ ਹੈ, ਤਾਂ ਉਧਰ ਪਰਿਵਾਰ ਨੇ ਵੀ ਪੋਸਟਮਾਰਟਮ ਤੋਂ ਕੋਰੀ ਨਾ ਕਰ ਦਿੱਤੀ ਹੈ। ਸੂਟਕੇਸ ਵਿੱਚੋਂ ਲਾਸ਼ ਮਿਲਣ ਦੇ ਕਾਰਨ ਹਰ ਪਾਸੇ ਸਨਸਨੀ ਫੈਲੀ ਹੋਈ ਹੈ ਤੇ ਇਸ ਕਾਰਨ ਵੱਡੇ ਸਵਾਲ ਹੈ ਜਿਹੜੇ ਕਾਨੂੰਨ ਵਿਵਸਥਾ ਤੇ ਖੜੇ ਹੋ ਰਹੇ ਨੇ। ਦੱਸ ਦਈਏ ਕਿ ਰੋਹਤਕ ਵਿੱਚ, ਹਰਿਆਣਾ ਦੇ ਰੋਹਤਕ ਵਿੱਚ ਬੱਸ ਸਟੈਂਡ ਦੇ ਨੇੜੇ ਇੱਕ ਲੜਕੀ ਦੀ ਜਿਹੜੀ ਆ ਸੂਟਕੇਸ ਵਿੱਚੋਂ ਲਾਸ਼ ਮਿਲੀ ਹੈ ਤੇ ਲੜਕੀ ਦੀ ਪਹਿਚਾਣ ਹੋਈ ਹੈ ਕਿ ਕਾਂਗਰਸ ਪਾਰਟੀ ਦੀ ਯੂਥ ਮਹਿਲਾ ਆਗੂ ਹੈ ਹਿਮਾਨੀ ਨਰਵਾਲ। ਤਾਂ ਇਸ ਕਤਲ ਨੇ ਜਿੱਥੇ ਸਿਆਸੀ ਗਲਿਆਰਿਆਂ 'ਚ ਬੜੀ ਹਲਚਲ ਮਚਾ ਕੇ ਰੱਖ ਦਿੱਤੀ ਹੈ, ਤਾਂ ਉੱਥੇ ਹੀ ਇਲਾਕੇ ਵਿੱਚ ਸਨਸਨੀ ਵੀ ਫੈਲਾ ਕੇ ਰੱਖ ਦਿੱਤੀ ਹੈ। ਤੇ ਉਕਤ ਮਹਿਲਾ ਆਗੂ ਹੈ ਜੋ ਉਹ ਰਾਹੁਲ ਗਾਂਧੀ ਦੇ ਬਹੁਤ ਨਜ਼ਦੀਕ ਮੰਨੀ ਜਾਂਦੀ ਹੈ ਅਤੇ ਅਕਸਰ ਰਾਹੁਲ ਗਾਂਧੀ ਦੇ ਰੈਲੀਆਂ ਵਿੱਚ ਰੈਲੀਆਂ ਵਿੱਚ ਜਾਂ ਕਿਸੇ ਵੀ ਪ੍ਰੋਗਰਾਮ ਵਿੱਚ ਨਜ਼ਰ ਆਉਂਦੀ ਸੀ ਹਿਮਾਨੀ ਨਰਵਾਲ। ਤਾਂ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ 'ਚ ਵੀ ਤਸਵੀਰਾਂ ਸਾਹਮਣੇ ਆਈਆਂ ਸੀ ਹਿਮਾਨੀ ਨਰਵਾਲ ਦੀਆਂ। ਤਾਂ ਇਸ ਕਤਲ ਨੂੰ ਲੈ ਕੇ ਜਿੱਥੇ ਵੱਡੇ ਪੱਧਰ ਤੇ ਸਿਆਸਤ ਗਰਮਾਈ ਹੋਈ ਹੈ, ਤਾਂ ਉਧਰ ਪਰਿਵਾਰ ਨੇ ਵੀ ਪੋਸਟਮਾਰਟਮ ਤੋਂ ਕੋਰੀ ਨਾ ਕਰ ਦਿੱਤੀ ਹੈ।